ਲੋ ਜੀ, ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ Noor ਵਾਸਤੇ ਤੇ Noor ਦੀ ਫੈਮਿਲੀ ਵਾਸਤੇ ਕਿਹੜੀ ਗੱਡੀ ਖਰੀਦੀ ਆ। ਇਹ ਤੁਹਾਡੇ ਸਾਰਿਆਂ ਲਈ ਵੀ ਹਜੇ ਸਰਪ੍ਰਾਈਜ਼ ਆ, ਕਿਉਂਕਿ ਤੁਹਾਨੂੰ ਵੀ ਹਜੇ ਬਿਲਕੁਲ ਨਹੀਂ ਪਤਾ ਵੀ ਕਿਹੜੀ ਗੱਡੀ ਆ। ਜੇ ਵਲੌਗ ਮੈਂ ਪਹਿਲਾਂ ਅਪਲੋਡ ਕਰ ਦਿੰਦਾ ਤਾਂ Noor ਦੀ ਫੈਮਿਲੀ ਨੂੰ ਪਤਾ ਲੱਗ ਜਾਣਾ ਸੀ ਵੀ ਆਪਾਂ ਉਹਨਾਂ ਵਾਸਤੇ ਗੱਡੀ ਦੇਖ ਰਹੇ ਆ, ਵੀ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ। ਤਾਂ ਉਹਨਾਂ ਕੋਲੇ ਪਹਿਲਾਂ ਹੀ ਫੋਨ ਸੀਗਾ, ਉਹਨਾਂ ਨੇ ਵੀਡੀਓ ਵੇਖ ਹੀ ਲੈਣੀ ਸੀਗੀ ਨਾ। ਇਸ ਕਰਕੇ ਆਪਾਂ ਇਹ ਵਲੌਗ ਇੱਕ ਦਿਨ ਲੇਟ ਅਪਲੋਡ ਕਰਾਂਗੇ। ਮੈਂ ਸਵੇਰੇ ਸਵੇਰੇ ਉੱਠਿਆ, ਉਹਨੂੰ ਤਿਆਰ ਕੀਤਾ ਤੇ ਉਹਨਾਂ ਨੇ ਘਰ ਨੂੰ ਲਾਇਆ ਜੰਦਾ ਤੇ ਨਾਲ ਮੇਰੇ ਗੱਡੀ 'ਚ ਬੈਠ ਕੇ ਆਪਾਂ ਗੱਡੀ ਖਿੱਚੀ ਸੰਗਰੂਰ ਵੱਲ ਨੂੰ। ਮੈਂ ਤੁਹਾਨੂੰ ਫੇਰ ਦੱਸ ਦਵਾਂ ਵੀ Noor ਦੀ ਫੈਮਿਲੀ ਨੂੰ ਇੱਕ ਪਰਸੈਂਟ ਵੀ ਨਹੀਂ ਪਤਾ ਵੀ ਅੱਜ ਉਹਨਾਂ ਨੂੰ ਐਡਾ ਵੱਡਾ ਗਿਫਟ ਮਿਲੂਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਪ੍ਰਮੋਸ਼ਨ ਵਗੈਰਾ ਕਰਨ ਜਾਂਦੇ ਰਹਿੰਦੇ ਆ, ਨਾਲ ਮੇਰੇ Noor ਦੀ ਫੈਮਿਲੀ ਵੀ ਜਾਂਦੀ ਰਹਿੰਦੀ ਆ। ਤਾਂ ਉਹਨਾਂ ਨੇ ਅਸੀਂ ਇਹੀ ਬਹਾਨਾ ਲਾ ਕੇ ਲੈ ਕੇ ਗਏ ਸੀ ਵੀ ਆਪਾਂ ਪ੍ਰਮੋਸ਼ਨ ਕਰਨ ਜਾਣਾ, ਵੀ ਤੁਸੀਂ ਸਾਡੇ ਨਾਲ ਚੱਲੋ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਚੱਲ ਵੜਦੇ ਆ। ਉਹਨਾਂ ਨੂੰ ਤਿਆਰ ਕਰਕੇ ਲੈ ਕੇ ਚੱਲੇ। ਜਦੋਂ ਅਸੀਂ ਜਮਾਂ ਨੇੜੇ ਪਹੁੰਚ ਗਏ, ਮੈਂ ਗੱਡੀ ਲਾਈ ਦਰਖਤ ਥੱਲੇ। ਮੈਂ ਕਿਹਾ ਜੀ ਮੈਂ ਤਾਂ ਗੱਡੀ ਚਲਾ ਕੇ ਥੱਕ ਗਿਆ ਵਾਂ, ਹੁਣ ਮੈਂ ਸਾਹ ਲਊਂਗਾ, ਪਾਣੀ ਪੂਣੀ ਪੀਊਂਗਾ, ਤੁਸੀਂ ਵੀ ਉੱਤਰ ਜਾਓ। ਜਦੋਂ ਉਤਰੇ ਤਾਂ ਮੈਂ ਇੱਕਦਮ ਜਦੋਂ Noor ਦੇ ਡੈਡੀ ਦੇ ਅੱਖਾਂ ਤੇ ਪੱਟੀ ਬੰਨੀ, Noor ਦੀ ਮੰਮੀ ਕਹਿੰਦੀ ਵੇ ਆ ਕੀ ਕਰੀ ਜਾਂਦਾ? ਮੈਂ ਕਿਹਾ ਚੁੱਪ ਰਹੋ, ਤੁਸੀਂ ਬੋਲੋ ਨਾ, ਕਿਉਂਕਿ ਨੇੜੇ ਜਾ ਕੇ ਮੈਨੂੰ ਪੱਟੀ ਤਾਂ ਬੰਨਣੀ ਪੈਣੀ ਸੀਗੀ, ਨਹੀਂ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ, ਕਿਉਂਕਿ ਆਪਾਂ ਪਹਿਲਾਂ ਵੀ ਵਲੌਗ ਪਾਏ ਹੋਏ ਸੀ ਵੀ ਆਪਾਂ ਗੱਡੀ ਦੇਖ ਰਹੇ ਹਾਂ। ਪਰ ਉਹਨਾਂ ਨੂੰ ਅੱਜ ਇਹ ਬਿਲਕੁਲ ਵੀ ਨਹੀਂ ਪਤਾ ਸੀ ਵੀ ਅੱਜ ਆਪਾਂ ਉਹਨਾਂ ਵਾਸਤੇ ਇੱਕਦਮ ਗੱਡੀ ਖਰੀਦ ਚੁੱਕੇ ਆ, ਉਹਨਾਂ ਨੂੰ ਸਰਪ੍ਰਾਈਜ਼ ਮਿਲਣ ਵਾਲਾ। ਇਹ ਬਿਲਕੁਲ ਵੀ ਨਹੀਂ ਉਹਨਾਂ ਨੂੰ ਪਤਾ ਸੀ। ਮੈਂ ਉਹਨਾਂ ਦੋਨਾਂ ਨੂੰ ਗੱਡੀ 'ਚ ਬਿਠਾਇਆ, ਮੈਂ ਕਿਹਾ ਤੁਸੀਂ ਗੱਡੀ 'ਚ ਬੈਠੋ, ਤੁਹਾਨੂੰ ਸਹੁੰ ਆ ਜੇ ਤੁਹਾਨੂੰ ਤੁਸੀਂ ਪੱਟੀ ਥੱਲੇ ਕਰਕੇ ਦੇਖਿਆ। ਤੇ ਆਹ ਦੇਖੋ, ਪੂਰੇ ਧਿਆਨ ਨਾਲ ਮੈਂ ਇਹਨਾਂ ਤੇ ਨਿਗਾਹ ਰੱਖੀ ਹੋਈ ਸੀ, ਮੈਂ ਕਿਹਾ ਕਦੇ ਪੱਟੀ ਥੱਲੇ ਕਰਕੇ ਦੇਖ ਨਾ ਲੈਣ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਪੀ ਬੀ ਤੇਰਾਂ ਕਾਰ ਬਾਜ਼ਾਰ, ਮੂਨਕ ਸ਼ਹਿਰ, ਡਿਸਟ੍ਰਿਕਟ ਸੰਗਰੂਰ। ਬਾਈ ਉਹਨਾਂ ਦਾ ਪੂਰੇ ਵਰਲਡ ਦੇ ਵਿੱਚ ਨਾਮ ਆ। ਤੇ ਜਦੋਂ ਮੈਂ Noor ਦੀ ਫੈਮਿਲੀ ਨੂੰ ਆਪਣੀ ਗੱਡੀ 'ਚ ਉਤਾਰ ਕੇ ਇਹਨਾਂ ਦੀ ਆਪਣੀ ਗੱਡੀ ਦੇ ਮੂਹਰੇ ਖੜਾਇਆ, ਅੱਖਾਂ ਤੋਂ ਪੱਟੀ ਖੋਲੀ ਤਾਂ ਫੁੱਲਾਂ ਦਾ ਪਟਾਕਾ ਪਿਆ, ਤਾਂ ਲਾਲ ਕੱਪੜਾ ਜਦੋਂ ਇੱਕਦਮ ਸਾਈਡ ਤੇ ਹੋਇਆ, ਤਾਂ ਜਦੋਂ ਉਹਨਾਂ ਦੀ ਆਪਣੀ ਗੱਡੀ ਤੇ ਨਿਗਾਹ ਪਈ ਤੇ ਉਹਨਾਂ ਦਾ ਜਿਹੜਾ ਅਸਲੀ ਖੁਸ਼ੀ ਆ, ਅਸਲੀ ਮੂਵਮੈਂਟ ਆ ਖੁਸ਼ੀ ਵਾਲੀ, ਉਹ ਤੁਸੀਂ ਆਪ ਹੀ ਦੇਖ ਲਓ। ਤਾਂ Noor ਦੀ ਮੰਮੀ ਮੈਨੂੰ ਵਾਰ-ਵਾਰ ਇਹੀ ਕਹੀ ਜਾਵੇ ਵੀ ਆਹ ਕਿਹਦੀ ਗੱਡੀ ਆ ਹਨਾ, ਤੁਸੀਂ ਕੀ ਕਰੀ ਜਾਂਦੇ ਆ, ਪ੍ਰੈਂਕ ਤਾਂ ਨਹੀਂ ਕਰਦੇ ਸਾਡੇ ਨਾਲ? ਤਾਂ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਨਹੀਂ, ਇਹ ਤੁਹਾਡੀ ਆਪਣੀ ਗੱਡੀ ਆ। ਅਸੀਂ ਦੋਨਾਂ ਭੈਣ ਭਰਾਵਾਂ ਨੇ ਰਲ ਕੇ ਮਿਹਨਤ ਕੀਤੀ, ਲੋਕਾਂ ਨੂੰ ਹਸਾਇਆ, ਸੋਹਣੇ ਸੋਹਣੇ ਮੈਸੇਜ ਵਾਲੀਆਂ ਵੀਡੀਓ ਬਣਾਈਆਂ, ਤਾਂ ਲੋਕਾਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਤਾਂ ਇਹ ਗੱਡੀ ਅੱਜ ਅਸੀਂ ਤੁਹਾਨੂੰ ਲੈ ਕੇ ਦਿੱਤੀ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ। ਜਦੋਂ ਮੈਂ ਇਹ ਗੱਲ ਕਹੀ ਤਾਂ Noor ਦੀ ਮੰਮੀ ਰੋਣ ਲੱਗ ਪਈ। ਤਾਂ ਤੁਹਾਨੂੰ ਪਤਾ ਯਾਰ, ਜਦੋਂ ਬੰਦਾ ਛੋਟੇ ਜਿਹੇ ਕਮਰੇ ਤੋਂ ਕੋਠੀਆਂ ਤੱਕ, ਕੋਠੀਆਂ ਤੋਂ ਬਾਅਦ ਮੋਟਰਸਾਈਕਲਾਂ ਤੱਕ, ਮੋਟਰਸਾਈਕਲਾਂ ਤੋਂ ਗੱਡੀਆਂ ਤੱਕ ਪਹੁੰਚਦਾ ਨਾ, ਤਾਂ ਫਿਰ ਉਹ ਪੁਰਾਣਾ ਸਮਾਂ ਤਾਂ ਯਾਦ ਆਉਂਦਾ ਹੀ ਆ ਨਾ। ਤੇ ਦੋ ਕੁ ਸਾਲ ਅਸੀਂ ਅੱਡ ਵੀ ਰਹੇ ਆ, ਤਾਂ ਕੁਝ ਕੁ ਲੋਕਾਂ ਨੇ ਮੇਰੇ ਖਿਲਾਫ Noor ਦੀ ਮੰਮੀ ਨੂੰ ਭੜਕਾਇਆ ਤੇ ਉਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ। ਇਹਦੇ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ ਸੀਗੀ, ਬਸ ਇੰਨੀ ਕੁ ਗਲਤੀ ਸੀ ਵੀ ਉਹ ਜਦੋਂ ਲੋਕ ਯਾਰ ਉਂਗਲਾਂ ਲਾਉਂਦੇ ਆ, ਫਿਰ ਬੰਦੇ ਨੂੰ ਕਦੇ ਨਾ ਕਦੇ ਹੋ ਹੀ ਜਾਂਦਾ ਵੀ ਪਤਾ ਨਹੀਂ ਕੀ ਗੱਲ ਹੋਊਗੀ ਹਨਾ। ਤਾਂ ਉਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ ਤੇ ਉਹ ਗੱਲਾਂ ਯਾਦ ਕਰਕੇ ਉਹਦੀ ਮੰਮੀ ਰੋਣ ਵੀ ਲੱਗ ਪਈ ਵੀ ਕਿਸੇ ਟਾਈਮ ਅਸੀਂ ਉਹਨੂੰ ਵਿਚਾਰੇ ਨੂੰ ਮਾੜਾ ਚੰਗਾ ਵੀ ਬੋਲਿਆ। ਪਰ ਮੇਰੇ ਅੱਖਾਂ ਦੇ ਵਿੱਚ ਵੀ ਮਤਲਬ ਰੋਣਾ ਆ ਗਿਆ ਨਾ ਵੀ ਵੀ ਰੱਬ ਨੇ ਯਾਰ, ਮੈਂ ਕਦੇ ਆਪਣੀ ਗੱਡੀ ਲੈਣ ਤੱਕ ਨਹੀਂ ਸੋਚਿਆ ਸੀ ਵੀ ਰੱਬ ਨੇ ਅੱਜ ਹਨਾ ਸਾਨੂੰ ਮਤਲਬ ਵੀ ਆਪਦੇ ਭੈਣ ਭਰਾਵਾਂ ਨੂੰ ਗੱਡੀਆਂ ਦੇਣ ਜੋਗੇ ਕਰਤਾ ਹਨਾ। ਨਹੀਂ ਤਾਂ ਸਾਡੀ ਤਾਂ ਸਾਈਕਲ ਲੈਣ ਦੀ ਔਕਾਤ ਨਹੀਂ ਸੀ। ਇਹ ਸਭ ਤੁਹਾਡੇ ਪਿਆਰ ਸਦਕਾ ਵਾ। ਮੈਂ ਫਿਰ ਵਾਰ-ਵਾਰ ਕਹਿਣਾ ਹੁੰਦਾ ਵੀ ਅਸੀਂ ਭਾਵੇਂ ਲੱਖ ਸੋਨੇ ਦੇ ਬਣ ਜਾਈਏ, ਤੁਹਾਡਾ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਇੱਥੋਂ ਤੱਕ ਪਹੁੰਚਾਇਆ। ਤੇ ਉਸ ਤੋਂ ਬਾਅਦ ਚਲੋ ਅਸੀਂ ਖੁਸ਼ੀ-ਖੁਸ਼ੀ ਫਿਰ ਸਾਰਿਆਂ ਨੇ ਕੇਕ ਕੱਟਿਆ ਤੇ ਜਾਣੀ ਕਿ ਮੈਨੂੰ ਮੇਰਾ ਬਹੁਤ ਜ਼ਿਆਦਾ ਖੁਸ਼ੀ ਹੈ, ਮੈਂ ਤਾਂ ਬੋਲਿਆ ਨਹੀਂ ਜਾ ਰਿਹਾ ਹਨਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਾਇਆ, ਤੁਹਾਡਾ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਆਜੋ ਹੁਣ ਮੈਂ ਤੁਹਾਨੂੰ ਗੱਡੀ ਦਿਖਾਉਣਾ ਵਾ। ਗੱਡੀ ਦੀ ਲੁੱਕ ਚੈੱਕ ਕਰੋ ਅੰਦਰੋਂ, ਇੰਨੀ ਜ਼ਿਆਦਾ ਸਾਫ਼ ਗੱਡੀ ਆ, ਬਾਹਰੋਂ ਇੱਕ ਝਰੀਟ ਤੱਕ ਵੀ ਹੈ ਨਹੀਂਗੀ। ਇਹ ਹੈਗੀ ਆ ਜੀ Alto K ten, ਦੋ ਹਜ਼ਾਰ ਬਾਰਾਂ ਮਾਡਲ, ਦਿੱਲੀ ਨੰਬਰ ਲੱਗਾ ਹੋਇਆ, ਪੰਜਾਬ ਨੰਬਰ ਵੀਰੇ ਹੋਣੀ ਲਵਾ ਕੇ ਦੇਣਗੇ। ਬਹੁਤ ਸੋਹਣੇ ਰੇਟ ਦੇ ਵਿੱਚ ਸਾਨੂੰ ਗੱਡੀ ਵੀਰੇ ਨੇ ਦਿੱਤੀ ਆ। ਇੱਕ ਝਰੀਟ ਤੱਕ ਵੀ ਕਿਤੇ ਹੈ ਨਹੀਂਗੀ, ਕਿਤੇ ਪੇਂਟ ਤੱਕ ਵੀ ਨਹੀਂ ਹੋਇਆ, ਇੰਨੀ ਜ਼ਿਆਦਾ ਸਾਫ਼ ਗੱਡੀ ਦਿੱਤੀ ਵੀਰੇ ਉਹਨਾਂ ਨੇ। ਤਾਂ ਇੰਜਣ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਵੀ ਗੱਡੀ ਲੈਣੀ ਹੈ ਤਾਂ ਇੱਕ ਵਾਰੀ ਜ਼ਰੂਰ ਪਹੁੰਚਿਓ ਪੀ ਬੀ ਤੇਰਾਂ ਕਾਰ ਬਾਜ਼ਾਰ, ਮੂਨਕ ਸ਼ਹਿਰ, ਡਿਸਟ੍ਰਿਕਟ ਸੰਗਰੂਰ। ਤਾਂ ਵੀਰੇ ਉਹਨਾਂ ਦਾ ਯਾਰ ਮੈਂ ਸੱਚੀ ਦਿਲੋਂ ਧੰਨਵਾਦ ਕਰਦਾ। ਮੈਂ ਇਧਰ ਮੋਗੇ ਏਰੀਏ ਚੋਂ, ਲੁਧਿਆਣੇ ਚੋਂ, ਜਗਰਾਉਂ ਏਰੀਏ ਸਾਰੇ 'ਚ ਵੇਖੀ ਗੱਡੀਆਂ, ਮੈਨੂੰ ਕਿਤੋਂ ਵੀ ਇੰਨੀ ਜ਼ਿਆਦਾ ਸਾਫ਼ ਗੱਡੀ ਨਹੀਂ ਮਿਲਦੀ ਸੀ। ਜੇ ਸਾਫ਼ ਗੱਡੀ ਮਿਲਦੀ ਸੀ ਤਾਂ ਰੇਟ ਨਹੀਂ ਬਣਦਾ ਸੀ, ਰੇਟ ਬਹੁਤ ਜ਼ਿਆਦਾ ਮੰਗਦੇ ਸੀ। ਵੀਰੇ ਹੁਣਾਂ ਨੇ ਗੱਡੀ ਵੀ ਸਾਨੂੰ ਸਾਫ਼ ਦਿੱਤੀ ਤਾਂ ਰੇਟ ਵੀ ਵੀਰੇ ਹੁਣਾਂ ਨੇ ਆਪਣਾ ਬਿਲਕੁਲ ਜਾਇਜ਼ ਲਾਇਆ। ਉਸ ਤੋਂ ਬਾਅਦ ਆਪਾਂ ਗੱਡੀ ਲਿਆਏ ਜੀ ਆਪਣੇ ਸ਼ਹਿਰ ਮੋਗੇ ਦੇ ਵਿੱਚ। ਮੋਗੇ ਆਉਂਦੇ ਸਾਰ ਹੀ ਆਪਾਂ ਪਹੁੰਚ ਗਏ ਜੀ ਤੋਤਾ ਟਾਇਰ ਮੋਗਾ, ਤੇ ਬਾਈ ਹੁਣਾਂ ਨੇ ਆਪਣੇ ਗੱਡੀ ਦੇ ਚੜਾ ਦੇ ਜੀ ਨਵੇਂ ਅਲਾਏ ਵੀਲ। ਬਾਈ ਹੁਣੀ ਕਹਿੰਦੇ ਤੁਸੀਂ ਗੱਡੀ ਨਵੀਂ ਲਿਆਂਦੀ ਆ ਤੇ ਆਪਾਂ ਤੁਹਾਡੀ ਗੱਡੀ ਦੇ ਅਲਾਏ ਵੀਲ ਆਪਾਂ ਹੀ ਚੜਾ ਕੇ ਦੇਣੇ। ਮੈਂ ਕਿਹਾ ਬਾਈ ਆਪਾਂ ਚੜਾਉਣੇ ਵੀ ਤੁਹਾਡੇ ਤੋਂ ਹੀ ਆ, ਕਿਉਂਕਿ ਜੋ ਕੁਆਲਿਟੀ ਬਾਈ ਹੁਣਾਂ ਕੋਲ ਮਿਲਦੀ ਆ ਟਾਇਰਾਂ ਦੀ ਤੇ ਅਲਾਏ ਵੀਲਸ ਦੀ, ਉਹ ਮੈਨੂੰ ਲੱਗਦਾ ਕਿਤੇ ਹੋਰ ਨਹੀਂ ਮਿਲਦੀ। ਇਹਨਾਂ ਦਾ ਵੀ ਰੇਟ ਬਿਲਕੁਲ ਜਾਇਜ਼ ਆ। ਹੁਣ ਬਹੁਤ ਸਾਰੇ ਲੋਕ ਇਹ ਵੀ ਕਮੈਂਟ ਕਰਨਗੇ, ਬਾਈ ਤੁਹਾਡੇ ਤਾਂ ਨਜ਼ਾਰਾ ਹੀ ਆ, ਤੁਸੀਂ ਤਾਂ ਵੀਡੀਓ ਪਾ ਦਿੰਦੇ ਅਗਲੇ ਦੀ, ਅਗਲਾ ਤੁਹਾਡੀ ਗੱਡੀ ਤੇ ਫ੍ਰੀ 'ਚ ਹੀ ਰੈਮ ਚੜਾ ਦਿੰਦਾ, ਫ੍ਰੀ 'ਚ ਹੀ ਟਾਇਰ ਚੜਾ ਦਿੰਦਾ। ਦੇਖੋ ਬਾਈ, ਉਹਨਾਂ ਨੇ ਲੰਗਰ ਨਹੀਂ ਲਾਇਆ, ਉਹਨਾਂ ਨੇ ਵੀ ਆਪਦਾ ਪਰਿਵਾਰ ਪਾਲਣਾ। ਤੋਤੇ ਬਾਈ ਦਾ ਮੋਗੇ ਸ਼ਹਿਰ ਦੇ ਵਿੱਚ ਪਹਿਲੇ ਨੰਬਰ ਤੇ ਨਾਮ ਆ। ਅਸੀਂ ਤਾਂ ਹਜੇ ਕੱਲ ਜਾ ਕੇ ਟਾਇਰ ਪਵਾਇਆ, ਬਾਈ ਨੂੰ ਮੋਗਾ ਸ਼ਹਿਰ ਪਹਿਲਾਂ ਤੋਂ ਹੀ ਜਾਣਦਾ ਵਾ। ਸੋ ਇਹ ਬਾਈ ਨੇ ਆਪਣੀ ਗੱਡੀ ਦੇ ਅਲਾਏ ਵੀਲ ਚੜਾਏ, ਬਹੁਤ ਸੋਹਣੇ ਅਲਾਏ ਵੀਲ ਪਾਏ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਖੁਸ਼ੀ-ਖੁਸ਼ੀ ਘਰੇ। ਸਾਡੇ ਘਰਦਿਆਂ ਨੇ Noor ਦੀ ਫੈਮਿਲੀ ਨੂੰ ਦਿੱਤੀਆਂ ਵਧਾਈਆਂ ਨਵੀਂ ਗੱਡੀ ਦੀਆਂ। ਉਸ ਤੋਂ ਬਾਅਦ ਆਪਾਂ ਪਹੁੰਚ ਗਏ Noor ਦੇ ਘਰੇ। Noor ਦੇ ਘਰਦਿਆਂ ਨੇ ਕੀਤਾ ਗੱਡੀ ਦਾ ਸ਼ਗਨ, ਤੇਲ ਚੋਇਆ ਗੇਟਾਂ ਮੂਹਰੇ। ਮਾੜੀ ਜਿਹੀ ਗੱਡੀ ਘਰੇ ਵਾੜ ਕੇ ਆਪਾਂ ਬਾਹਰ ਕੱਢ ਲਈ, ਕਿਉਂਕਿ Noor ਦਾ ਘਰ ਸੀਗਾ ਭੀੜਾ। ਉਸ ਤੋਂ ਬਾਅਦ ਗੱਡੀ ਮੈਨੂੰ ਆਪਦੇ ਘਰੇ ਖੜਾਉਣੀ ਪਈ। ਉਸ ਤੋਂ ਬਾਅਦ ਮੈਂ Noor ਦੀ ਫੈਮਿਲੀ ਨੂੰ ਬਿਠਾ ਕੇ ਸਾਰੇ ਪਿੰਡ ਦੇ ਵਿੱਚ ਗੇੜਾ ਦਿੱਤਾ ਤੇ ਨਾਲੇ ਮੈਂ ਉਹਨਾਂ ਨੂੰ ਸਲਾਹ ਦਿੱਤੀ, ਮੈਂ ਕਿਹਾ ਗੇਟ ਬਦਲ ਕੇ ਨਾ ਰੇਲਿੰਗ ਗੇਟ ਲਵਾ ਲਓ, ਫਿਰ ਤੁਹਾਡੀ ਗੱਡੀ ਤੁਹਾਡੇ ਘਰੇ ਖੜ ਜਾ ਕਰੂਗੀ। ਉਸ ਤੋਂ ਬਾਅਦ ਮੈਂ ਆਪਦੇ ਖਾਸ ਯਾਰ ਦੋਸਤ ਨੂੰ ਗੱਡੀ 'ਚ ਬਿਠਾਇਆ, ਗੱਡੀ ਚੈੱਕ ਕਰਵਾਈ, ਕਹਿੰਦਾ ਬਾਈ ਗੱਡੀ ਇੱਕ ਨੰਬਰ ਆ, ਕੋਈ ਤੋੜ ਨਹੀਂ ਗੱਡੀ ਦਾ। ਤੇ ਕਹਿੰਦਾ ਬਾਈ ਓਕੇ, ਮੇਰੇ ਸਾਹਾਂ ਦੇ ਵਿੱਚ ਸਾਹ ਹੈ। ਮੈਂ ਕਿਹਾ ਚਲੋ ਜੀ, ਕੋਈ ਚੀਜ਼ ਪਸੰਦ ਕੀਤੀ ਸੀ, ਵਧੀਆ ਚੀਜ਼ ਮਿਲ ਗਈ। ਤੇ ਬਾਈ ਨੇ ਗੱਡੀ ਆਪਣੀ ਪਸੰਦ ਕੀਤੀ। ਉਸ ਤੋਂ ਬਾਅਦ ਆਪਾਂ ਗੱਡੀ ਲਿਆਏ ਜੀ ਆਪਦੇ ਘਰੇ, ਗੱਡੀ ਅੰਦਰ ਖੜਾ ਕੇ। ਉਸ ਤੋਂ ਬਾਅਦ ਮੈਂ ਬਣਾਈ ਗੱਡੀਆਂ ਦੀ video. Thank you so much, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ। ਸਾਰੇ ਜਣੇ Noor ਦੀ ਫੈਮਿਲੀ ਨੂੰ ਢੇਰ ਸਾਰੀਆਂ ਮੁਬਾਰਕਾਂ ਦੇ ਦਿਓ, ਪੇਜ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much, love you too.